ਭੁਜੰਗ ਤੁੰਗ ਮਾਲਿਕਾ ਮੱਡ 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 ਮੰਨਨਾਦ ਵੱਡ ਮਰਵਯ ਚਕਾਰ ਚੰਡ ਤਾਂਡਵಂ ਤਨੋਤੁ ਨ ਸ਼ਿਵਾ ਸ਼ਿਵੰ ਪ੍ਰਤੀਕਸ਼ਣੰ ਮਮਾ ਮਮਾ ਮਮਾ। ਧਰਾਧਰੇਂਦਰ ਨੰਦਨੀ ਭੂਤਮੇਤੁ ਵਸਤੁਨੀ ਜਟਾਭੁਜੰਗ ਪਿੰਗਲ ਸਫੁਰਤਫਣਾਮਣਿ ਪ੍ਰਭਾ ਕਦੰਬ ਕੁੰਕੁਮద్ਰਵ ਲਲਿਤ ਦਿਵ ਧੂਮਕੇ ਮਦਾਂਤ ਸਿੰਧੁਰ ਸਫੁਰਤ ਕੁੱਤਰੀయ ਮੇਧੁਰੇ ਮਨੋਵਿਨੋਦਮద్ਭੁਤੰ ਬਿਭਰਤ ਭੂਤ ਭਰਤਰੀ ਤਰੀ ਤਰੀ।
ਅਸੀਂ ਯੋਗ ਦਿਵਸ ਮਨਾਉਂਦੇ ਹਾਂ, ਜਿਸ ਦਾ ਉਦੇਸ਼ ਸਾਨੂੰ ਸਾਰਿਆਂ ਨੂੰ ਯੋਗ ਦੀ ਮਹੱਤਤਾ ਅਤੇ ਉਹਨਾਂ ਦੇ ਲਾਭਾਂ ਨਾਲ ਜਾਣੂ ਕਰਵਾਉਣਾ ਹੈ। ਯੋਗ ਇੱਕ ਇੱਦਾਂ ਦਾ ਸਾਧਨ ਹੈ ਜਿਸ ਦੇ ਨਾਲ ਸਰੀਰਕ, ਮਾਨਸਿਕ ਅਤੇ ਅਧਿਆਤਮਿਕ ਵਿਕਾਸ ਦੇ ਲਈ ਕਈ ਪ੍ਰਕਾਰ ਦੇ ਆਸਨ, ਪ੍ਰਾਣਾਯਾਮ ਅਤੇ ਧਿਆਨ ਦੀ ਤਕਨੀਕਾਂ ਦਾ ਉਪਯੋਗ ਕੀਤਾ ਜਾਂਦਾ ਹੈ।
ਅੱਜ ਵਰਲਡ ਯੋਗਾ ਦਿਵਸ ਨੂੰ ਸਮਰਪਿਤ ਫਤਿਹਗੜ ਚੂੜੀਆਂ ਦੇ ਪੰਡਤ ਮੋਹਨ ਲਾਲ S.D college ਵਿਖੇ ਯੋਗਾ ਦਿਵਸ ਮਨਾਇਆ ਗਿਆ। ਇਸ ਮੌਕੇ ਮੁੱਖ ਮਹਿਮਾਨ ਵਜੋਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਬਲਬੀਰ ਸਿੰਘ ਪੰਨੂ ਨੇ ਸ਼ਿਰਕਤ ਕੀਤੀ ਅਤੇ ਯੋਗਾ ਕੈਂਪ ਵਿੱਚ ਵੱਖ-ਵੱਖ ਵਰਗ ਦੇ ਲੋਕ ਪਹੁੰਚੇ ਹੋਏ ਸਨ ਅਤੇ ਯੋਗਾ ਆਸਨ ਕੀਤਾ ਗਿਆ। ਗੱਲਬਾਤ ਕਰਦੇ ਹਾਂ ਬਲਬੀਰ ਸਿੰਘ ਪੰਨੂ ਨਾਲ ਅਤੇ ਹੋਰ ਆਈਆਂ ਹੋਈਆਂ ਅਹਿਮ ਸ਼ਖਸੀਅਤਾਂ ਨਾਲ।
ਅੱਜ ਹੀ ਅੰਤਰਰਾਸ਼ਟਰੀ ਯੋਗਾ ਦਿਵਸ ਦੇ ਬਿਹਾਫ ਦੇ ਉੱਤੇ ਫਤਿਹਗੜ ਚੂੜੀਆਂ S.D college ਦੇ ਵਿੱਚ ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਪ੍ਰਿੰਸੀਪਲ ਸਾਹਿਬ ਔਰ ਪੂਰੇ ਪ੍ਰਸ਼ਾਸਨ ਦੇ ਸਾਡੇ ਭਰਾ, ਜਿਨ੍ਹਾਂ ਨੇ ਬਹੁਤ ਮਿਹਨਤ ਸਦਕਾ ਅੱਜ ਜੋ ਪੂਰੇ ਫਤਿਹਗੜ ਚੂੜੀਆਂ ਨੂੰ ਮੈਸੇਜ ਦਿੱਤਾ ਸੀ ਔਰ ਕਾਫੀ ਵੱਡੀ ਗਿਣਤੀ ਦੇ ਵਿੱਚ ਸਾਡੇ ਪਰਿਵਾਰ, ਸਾਡੇ ਬੱਚੇ, ਸਾਡੇ ਪ੍ਰਸ਼ਾਸਨ ਦੇ ਨੁਮਾਇੰਦੇ ਜਿਹੜੇ ਕਾਫੀ ਗਿਣਤੀ ਦੇ ਵਿੱਚ ਅੱਜ ਕਲਾਸ ਦੇ ਵਿੱਚ ਆਏ ਔਰ ਬੜੀ ਵੱਡੀ ਸਿੱਖ, ਕਿਉਂਕਿ ਯੋਗਾ ਇੱਕ ਸਰੀਰ ਨੂੰ ਫਿੱਟ ਰੱਖਣ ਵਾਸਤੇ ਬਹੁਤ ਵੱਡਾ ਇੱਕ ਸੌਖੇ ਤਰੀਕੇ ਦਾ ਸਾਧਨ ਹੈ। ਹਰ ਇੱਕ ਨੂੰ, ਤਕਰੀਬਨ ਹਰ ਇੱਕ ਨੂੰ ਇਹਨਾਂ ਕਲਾਸਾਂ ਦੇ ਵਿੱਚ ਪਹੁੰਚਣਾ ਚਾਹੀਦਾ ਹੈ। ਯੋਗ ਟੀਚਰਾਂ ਦੀ ਬਹੁਤ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਯੋਗ ਟੀਚਰ ਹੈ, ਬੱਚਿਆਂ ਸਾਡਿਆਂ ਨੂੰ ਕਾਫੀ ਵੱਡੀ ਗਿਣਤੀ ਦੇ ਵਿੱਚ ਟ੍ਰੇਨ ਕਰ ਦਿੱਤਾ ਹੈ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਰੁਜ਼ਗਾਰ ਦੇ ਰਾਹੀਂ, ਕਿਉਂਕਿ ਬੱਚਿਆਂ ਨੂੰ ਜਿਨ੍ਹਾਂ ਨੂੰ ਟ੍ਰੇਨ ਕੀਤਾ ਗਿਆ, ਉਹ ਪਿੰਡਾਂ ਦੇ ਵਿੱਚ ਜਾ ਕੇ ਕਲਾਸਾਂ ਲੈ ਰਹੇ ਨੇ ਔਰ ਬੱਚਿਆਂ ਨੂੰ ਰੁਜ਼ਗਾਰ ਵੀ ਮਿਲਿਆ ਔਰ ਸਾਡੇ ਪਰਿਵਾਰਾਂ ਨੂੰ ਇੱਕ ਚੰਗੀ ਸਿਹਤ ਵਾਸਤੇ ਇੱਕ ਯੋਗੇ ਦਾ ਸੌਖਾ, ਬਹੁਤ ਸੌਖੇ ਤਰੀਕੇ ਦੇ ਨਾਲ ਜੋ ਆਪਾਂ ਸਿਹਤ ਨੂੰ ਫਿੱਟ ਰੱਖ ਸਕਦੇ ਹਾਂ। ਇਸ ਕਰਕੇ ਮੇਰੀ ਸਾਰੇ ਹੀ ਫਤਿਹਗੜ੍ਹ ਚੂੜੀਆਂ ਵਾਸੀਆਂ ਨੂੰ ਔਰ ਜਿੰਨੇ ਵੀ ਪੰਜਾਬੀ ਤੇ ਕਿਤੇ ਵੀ ਕੰਟਰੀ ਦੇ ਵਿੱਚ ਸਾਡੇ ਭੈਣ ਭਰਾ ਵੱਸਦੇ ਨੇ, ਸਾਰਿਆਂ ਨੂੰ ਯੋਗੇ ਵੱਲ ਖਾਸ ਧਿਆਨ ਦੇਣਾ ਚਾਹੀਦਾ, ਕਿਉਂਕਿ ਜੇ ਸਿਹਤ ਹੈ ਤਾਂ ਸਭ ਕੁਝ ਹੈ। ਸੀਐਮ ਸਾਹਿਬ ਨੇ ਕੋਈ ਕਮੀ ਨਹੀਂ ਛੱਡੀ। ਹੋਰ ਵੀ ਜੇ ਕੋਈ ਵੀ ਕਮੀ ਰਹਿ ਗਈ ਹੋਵੇਗੀ, ਜੋ ਗਰਾਊਂਡ ਦੀ ਰਿਐਲਿਟੀ ਹੋਈ, ਗਰਾਊਂਡ ਦੀ ਰਿਐਲਿਟੀ ਨੂੰ ਸਮਝਦੇ ਹੋਏ ਵੱਧ ਤੋਂ ਵੱਧ ਜਿੰਨੀ ਵੀ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਔਰ ਜਿੱਥੇ ਵੀ ਸਾਡੀਆਂ ਸੰਸਥਾਵਾਂ ਵਿੱਚ ਵੱਧ ਤੋਂ ਵੱਧ ਯੋਗੇ ਦਾ ਅਸੀਂ ਇੱਕ ਪੋਲੀਟੀਕਲ ਲੀਡਰ ਹੋਣ ਦੇ ਨਾਤੇ ਅਸੀਂ ਵੀ ਜਿੰਨਾ ਅਵੇਅਰ ਕਰ ਸਕੀਏ, ਜਾ ਜਾ ਕੇ ਪਿੰਡਾਂ ਦੇ ਵਿੱਚ ਅਸੀਂ ਸਮਝਾ ਸਕੀਏ, ਅਸੀਂ ਜ਼ਰੂਰ ਯੋਗਦਾਨ ਵਿੱਚ ਆਪਣਾ ਵੱਧ ਤੋਂ ਵੱਧ ਜ਼ਰੂਰ ਪਾਵਾਂਗੇ।
ਹੁਣ ਇਹ ਸਵਾਲ ਇਹ ਚੀਜ਼ ਦਾ ਵਾ ਵੀ ਯੋਗਾ ਇੱਕ ਨੂੰ ਵੀ ਕਰਾਇਆ, ਜਿਸ ਤਰ੍ਹਾਂ ਯੋਗਾ ਮੰਨਿਆ ਜਾ ਰਿਹਾ ਅੱਜ, ਤੇ ਡੇਲੀ ਯੋਗਾ ਕਰਨ ਵਾਸਤੇ ਕਿਉਂ ਨਹੀਂ ਕੈਂਪ ਲਾਏ ਜਾ ਰਹੇ?
ਡੇਲੀ ਯੋਗਾ ਕਰਨ ਵਾਸਤੇ ਸੀਐਮ ਸਾਹਿਬ ਨੇ ਇੱਕ ਬੜਾ ਵੱਡਾ ਉਪਰਾਲਾ ਕੀਤਾ ਸੀ ਕੁਛ ਮਹੀਨੇ ਪਹਿਲੋਂ, ਜੋ ਬੱਚਿਆਂ ਨੂੰ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਜੋ ਬੱਚਿਆਂ ਨੂੰ ਟ੍ਰੇਨਿੰਗ ਦੇ ਚੁੱਕੇ ਨੇ ਔਰ ਕਾਫੀ ਪਿੰਡਾਂ ਦੇ ਵਿੱਚ ਜਿਹੜੇ ਬੱਚਿਆਂ ਨੂੰ ਅੱਜ ਅਸੀਂ ਸਨਮਾਨਿਤ ਕੀਤਾ।
ਹਾਂਜੀ।
ਇਹਨਾਂ ਬੱਚਿਆਂ ਤੋਂ ਮੈਂ ਇਹੋ ਹੀ ਸਵਾਲ ਕਰ ਰਿਹਾ ਸੀ ਵੀ ਤੁਸੀਂ ਕਿੰਨੇ ਪਿੰਡਾਂ ਦੇ ਵਿੱਚ ਜਾ ਕੇ ਕਲਾਸਾਂ ਲੈ ਰਹੇ ਜੀ। ਕਾਫੀ ਪਿੰਡਾਂ ਦੇ ਵਿੱਚ 6 ਤੋਂ ਲੈ ਕੇ 7 ਵਜੇ ਦੇ ਵਿੱਚ ਸਵੇਰ ਦੇ ਮਾਰਨਿੰਗ ਟਾਈਮ ਦੀ ਯੋਗਾ ਦੀਆਂ ਕਲਾਸਾਂ ਚੱਲ ਰਹੀਆਂ ਨੇ ਔਰ ਹੋਰ ਵੀ ਕਾਫੀ ਵੱਡੇ ਪੱਧਰ 'ਤੇ ਜੋ ਪਿੰਡਾਂ ਦੇ ਵਿੱਚੋਂ ਡਿਮਾਂਡ ਵੀ ਆ ਚੁੱਕੀ ਹੈ।
ਹਾਂਜੀ।
ਔਰ ਸੀਐਮ ਸਾਹਿਬ ਨੇ ਵਿਸ਼ਵਾਸ ਦੇ ਵਿੱਚ ਸਾਰੇ ਯੋਗਾ ਸਾਡੇ ਟੀਚਰ ਨੇ, ਸਾਡੀ ਮੈਡਮ ਡਾਕਟਰ ਸਾਹਿਬ ਆਏ ਨੇ, ਇਹਨਾਂ ਸਾਰਿਆਂ ਨੂੰ ਵਿਸ਼ਵਾਸ ਦੇ ਵਿੱਚ ਲਿਆ ਵੀ ਜਿੰਨੀ ਵੀ ਤੁਸੀਂ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਸਾਨੂੰ ਗਿਣਤੀ ਯੋਗੇ ਵਾਸਤੇ ਦਿਓਗੇ, ਜਿਹੜੇ ਵੀ ਪਿੰਡ ਦੇ ਵਿੱਚ ਜਾਂ 30 ਤੋਂ ਪਲੱਸ ਪਰਿਵਾਰ ਯੋਗੇ ਦੇ ਨਾਲ ਜੁੜਦੇ ਨੇ, ਉਸੇ ਅਸੀਂ ਟੀਚਰ ਪ੍ਰੋਵਾਈਡ ਕਰਵਾ ਦਾਂਗੇ।
ਹਾਂਜੀ।
ਇੱਦਾਂ ਦੀ ਬਿਲਕੁਲ ਕੋਈ ਗੱਲ ਨਹੀਂ ਗੀ। ਸਰਕਾਰ, ਸੀਐਮ ਸਾਹਿਬ ਪੂਰੇ ਪੰਜਾਬ ਦੇ ਨਾਲ ਔਰ ਪੂਰੇ ਪੰਜਾਬ ਨੂੰ ਸਿਹਤਮੰਦ ਵੇਖਣਾ ਚਾਹੁੰਦੇ ਨੇ। ਜੁੜਦੇ ਨੇ 30 ਤੋਂ ਪਲੱਸ ਕਿਸੇ ਵੀ ਪਿੰਡ ਦੇ ਵਿੱਚ ਜੁੜਦੇ ਨੇ, ਸਾਨੂੰ ਦੱਸੋ, ਅਸੀਂ ਉੱਥੇ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਹੇਠ ਟੀਚਰ ਜ਼ਰੂਰ ਭੇਜਾਂਗੇ।
ਤੁਸੀਂ ਔਰ ਮੈਡੀਟੇਸ਼ਨ ਬਾਰੇ ਕਹਿਣਾ ਚਾਹੁੰਦੇ ਜੀ?
ਦੇਖੋ ਜੀ, ਮੈਡੀਟੇਸ਼ਨ ਬਹੁਤ ਜ਼ਰੂਰੀ ਹੈ। ਵੇਖੋ, ਸਿਹਤ ਦੇ ਨਾਲ ਸੰਬੰਧਿਤ ਜਿਹੜੀਆਂ ਜਿਹੜੀਆਂ ਵੀ ਐਕਟੀਵਿਟੀਆਂ ਨੇ ਉਹ ਬਹੁਤ ਜ਼ਰੂਰੀ ਨੇ। ਔਰ ਮੈਂ ਸਮਝਦਾ ਕਿ ਇੱਕ ਹੀ ਕਮੀ ਸੀ ਜਿਹੜੀ ਪਿੰਡਾਂ ਦੇ ਵਿੱਚ ਯੋਗਾ ਟੀਚਰਾਂ ਦੀ, ਔਰ ਪਿੰਡਾਂ ਦੇ ਵਿੱਚ ਇੱਕ ਨਾਲੇ ਬੱਚੇ ਨੂੰ ਯੋਗਾ ਟੀਚਰ ਦੇ ਨਾਲ ਨਾਲ ਬੱਚਿਆਂ ਨੂੰ ਰੁਜ਼ਗਾਰ ਮਿਲ ਰਿਹਾ ਔਰ ਬੱਚਿਆਂ ਨੂੰ ਸਰਕਾਰ ਵੱਲੋਂ ਵਧੀਆ ਪੇ ਦਿੱਤੀ ਜਾਊਗੀ, ਜਿਹੜੇ ਬੱਚੇ ਆਪਣਾ ਘਰ ਵੀ ਚਲਾ ਸਕਣ ਔਰ ਆਪਣੇ ਪਿੰਡ ਨੂੰ, ਆਪਣੇ ਪਰਿਵਾਰ ਨੂੰ ਔਰ ਆਪਣੇ ਮੁਹੱਲੇ ਨੂੰ ਸਿਹਤਮੰਦ ਵੀ ਕਰ ਸਕਣ।
ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਤੰਦਰੁਸਤ ਪੰਜਾਬ ਮੁਹਿੰਮ ਚਲਾਈ ਗਈ ਹੈ, ਉਹਦੇ ਤਹਿਤ ਸੀਐਮ ਯੋਗਸ਼ਾਲਾ ਦੇ ਤਹਿਤ ਯੋਗਾ ਕੈਂਪ ਜਿਹੜਾ ਅੱਜ ਕਰਾਇਆ ਗਿਆ ਫਤਿਹਗੜ੍ਹ ਚੂੜੀਆਂ ਦੇ ਵਿੱਚ। ਵਾਹਿਗੁਰੂ ਦਾ ਬਹੁਤ ਸ਼ੁਕਰ ਹੈ ਕਿ ਉਹਨਾਂ ਨੇ ਸਾਨੂੰ ਪੂਰਾ ਟਾਈਮ ਦਿੱਤਾ, ਅਸੀਂ ਯੋਗਾ ਕਰਵਾ ਸਕੇ ਹਾਂ ਸਾਰਿਆਂ ਨੂੰ ਤੇ ਸਾਰੇ ਫਤਿਹਗੜ੍ਹ ਵਾਸੀਆਂ ਨੇ ਯੋਗਾ ਕੀਤਾ ਹੈ। ਤੇ ਮੈਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਜਿਹਨਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਯੋਗਾ ਕਲਾਸ ਨੂੰ ਅਟੈਂਡ ਕੀਤਾ, ਤੇ ਖਾਸ ਕਰਕੇ ਮੈਂ ਮੈਡਮ ਪ੍ਰਿੰਸੀਪਲ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਪ੍ਰਸ਼ਾਸਨ ਨੂੰ ਇਸ ਨੂੰ ਕਰਾਉਣ ਦੇ ਵਿੱਚ ਪੂਰਾ ਸਹਿਯੋਗ ਜਿਹੜਾ ਦਿੱਤਾ।
ਮੈਂ ਇਹੀ ਕਹਿਣਾ ਚਾਹਾਂਗੀ ਕਿ ਜਿਸ ਤਰ੍ਹਾਂ ਸਟਾਰਟ ਸਾਡਾ, ਮਤਲਬ ਤੁਸੀਂ ਪੁਰਾਣੇ ਸਮੇਂ ਦੇ ਵਿੱਚ ਕਿਹਾ ਜਾਂਦਾ ਸੀਗਾ ਕਿ healthy body has a healthy mind, ਔਰ ਮੈਨੂੰ ਲੱਗਦਾ ਕਿ ਯੋਗਾ ਜਿਹੜਾ ਹੈ ਉਹ ਸਾਡੇ ਲਈ ਬਹੁਤ ਜ਼ਰੂਰੀ ਹੈ ਔਰ ਯੋਗਾ ਜਿਹੜਾ ਹੈ ਅਸੀਂ ਭੁੱਲ ਚੁੱਕੇ ਸੀ ਇਸ ਨੂੰ। ਮੈਨੂੰ ਲੱਗਦਾ ਕਿ ਗੌਰਮੈਂਟ ਦਾ ਇੱਕ ਬਹੁਤ ਵੱਡਾ ਉਪਰਾਲਾ ਹੈ ਕਿ ਜਿਸ ਤਰ੍ਹਾਂ ਦਾ ਸਾਡਾ ਖਾਣ ਪੀਣ ਹੈ, ਜੋ ਅਸੀਂ ਆਪਣਾ ਅੱਜ ਕੱਲ੍ਹ ਲਾਈਫ ਸਟਾਈਲ ਬਣਾ ਲਿਆ ਹੈ, ਉਸ ਲਾਈਫ ਸਟਾਈਲ ਦੇ ਕਾਰਨ ਸਾਨੂੰ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਨੇ ਲੱਗ ਰਹੀਆਂ ਨੇ। ਔਰ ਮੈਨੂੰ ਲੱਗਦਾ ਕਿ ਇਹ ਇੱਕ ਅੱਛਾ ਇਨੀਸ਼ੀਏਟਿਵ ਹੈ ਕਿ ਯੂਥ ਜਿਹੜਾ ਹੈ ਸਾਡਾ ਇਸ ਦੇ ਵਿੱਚ ਇਨਵੋਲਵ ਹੋਇਆ ਔਰ ਯੂਥ ਨੂੰ ਜਿਹੜਾ ਹੈ ਅਵੇਅਰ ਕੀਤਾ ਜਾ ਰਿਹਾ ਹੈ ਕਿ ਯੋਗਾ ਕਰਕੇ ਅਸੀਂ ਆਪਣਾ ਕਿਸ ਤਰ੍ਹਾਂ ਆਪਣੀ ਅਸੀਂ ਬਾਡੀ ਜਿਹੜੀ ਹੈ ਉਸ ਨੂੰ ਤੰਦਰੁਸਤ ਜਿਹੜਾ ਹੈ ਉਹ ਰੱਖ ਸਕਦੇ ਹਾਂ।
ਵੇਖੋ ਜੀ, ਮਾਨ ਸਰਕਾਰ ਨੇ ਇਹ ਬਹੁਤ ਵਧੀਆ ਉਪਰਾਲਾ ਕੀਤਾ ਜੋ ਕਿ ਪਿੰਡ ਪਿੰਡ, ਸ਼ਹਿਰਾਂ ਸ਼ਹਿਰਾਂ ਦੇ ਵਿੱਚ ਯੋਗਸ਼ਾਲਾ ਵਾਸਤੇ ਟੀਚਰ ਕੀਤੇ, ਉਪਲਬਧ ਕੀਤੇ ਆ। ਅੱਜ ਸਾਡੇ ਸਾਰੇ ਪ੍ਰਸ਼ਾਸਨ ਦੀ ਨਿਗਰਾਨੀ ਵਿੱਚ S.D college ਫਤਿਹਗੜ ਚੂੜੀਆਂ ਵਿੱਚ ਯੋਗਾ ਹੋਇਆ, ਬਹੁਤ ਵਧੀਆ ਲੱਗਾ। ਯੋਗਾ ਜੋ ਕਿ ਸਿਹਤ ਵਾਸਤੇ ਬਹੁਤ ਵਧੀਆ ਚੀਜ਼ ਆ। ਪੁਰਾਤਨ ਲੋਕ ਇਹ ਕਰਦੇ ਸੀ, ਅਸੀਂ ਲੋਕ ਇਹਨਾਂ ਨੂੰ ਭੁੱਲ ਚੁੱਕੇ ਸੀ, ਪਰ ਯੋਗਾ ਜੋ ਆ ਇਸ ਵੇਲੇ ਬਹੁਤ ਵਧੀਆ ਚੀਜ਼ ਆ ਸਿਹਤ ਵਾਸਤੇ ਬਹੁਤ ਵਧੀਆ ਚੀਜ਼ ਆ। ਹਰ ਆਦਮੀ ਨੂੰ ਯੋਗਾ ਕਰਨਾ ਚਾਹੀਦਾ। ਧੰਨਵਾਦ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਅੱਜ 11ਵਾਂ ਅੰਤਰਰਾਸ਼ਟਰੀ ਯੋਗ ਦਿਵਸ ਤੇ ਆਪਾਂ ਸਾਰੇ ਇਕੱਠੇ ਹੋਏ ਹਾਂ ਜੀ, ਜਿਸ ਵਿੱਚ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਹਾਂ, ਜਿਸ ਵਿੱਚ ਸਾਰੇ ਹੀ ਆਪਣੇ ਵੀਰ ਭਰਾ, ਸਾਰੇ ਹੀ ਮਾਨਯੋਗ ਤਹਿਸੀਲਦਾਰ ਸਾਹਿਬ, ਐਸਡੀਐਮ ਸਾਹਿਬ ਪਹੁੰਚੇ ਨੇ ਯੋਗਾ ਅਭਿਆਸ ਕਰਨ। ਯੋਗਾ ਦਾ ਦਿਨ ਅੱਜ ਦਾ ਸਾਰਿਆਂ ਵਾਸਤੇ, ਅਭਿਆਸੀਆਂ ਤੇ ਬਹੁਤ ਹੀ ਮਹੱਤਵਪੂਰਨ ਦਿਨ ਹੈ ਜੀ, ਜਿਸ ਵਿੱਚ ਸਾਰੇ ਯੋਗ ਅਭਿਆਸੀਆਂ ਨਾ ਕੇਵਲ ਸਰੀਰਕ ਐਕਟੀਵਿਟੀਆਂ, ਉਸ ਤੋਂ ਇਲਾਵਾ ਮਾਨਸਿਕ ਐਕਟੀਵਿਟੀਆਂ ਵੀ ਕਰਾਈਆਂ ਗਈਆਂ ਨੇ ਅੱਜ, ਜਿਸ ਵਿੱਚ ਸਾਰਿਆਂ ਨੇ ਭ੍ਰਾਮਰੀ ਪ੍ਰਾਣਾਯਾਮ, ਅਨੁਲੋਮ ਵਿਲੋਮ ਦੀ ਸਹਾਇਤਾ ਨਾਲ, ਜਿਸ ਵਿੱਚ ਆਪਣੇ ਮਨ ਨੂੰ ਨਿਰੰਤਰ ਰੱਖਣ ਦੀ ਤਕਨੀਕ, ਜਿਸ ਵਿੱਚ ਕਿਸੇ ਨੂੰ ਵੀ ਕੋਈ ਦਿੱਕਤ ਹੋਏ, ਕਬਜ਼ ਦੀ ਦਿੱਕਤ ਹੋਏ, ਸਾਈਟਿਕਾ ਦੀ ਪ੍ਰੋਬਲਮ ਹੋਏ, ਡਿਸਕ ਦੀ ਪ੍ਰੋਬਲਮ ਹੋਏ, ਉਹ ਕਿਉਰ ਹੋਣਗੀਆਂ। ਅਤੇ ਮੇਨ ਇਹਦਾ ਮੋਟਿਵ ਕਰੋ ਯੋਗ ਰਹੋ ਨਿਰੋਗ, ਨਿਰੋਗ ਪੰਜਾਬ ਦੇ ਤਹਿਤ ਮਿਸ਼ਨ ਸੀਐਮ ਦੀ ਯੋਗਸ਼ਾਲਾ ਵੱਲੋਂ ਆਪਾਂ ਅਪੁਆਇੰਟ ਕੀਤੇ ਗਏ, ਜਿਸ ਵਿੱਚ ਸਾਰਿਆਂ ਨੂੰ ਆਪਾਂ ਯੋਗ ਪ੍ਰਤੀ ਸੁਨੇਹਾ ਦਿੰਦੇ ਹਾਂ ਕਿ ਸਾਰੇ ਹੀ ਕੋਸ਼ਿਸ਼ ਕਰੋ ਆਪਣਾ ਇੱਕ ਤੋਂ ਅੱਧਾ ਘੰਟਾ ਆਪਾਂ ਯੋਗ ਨੂੰ ਦਈਏ, ਜਿਸ ਵਿੱਚ ਅਸੀਂ ਸਾਰੇ ਆਪਣਾ ਮਾਨਸਿਕ ਬੈਲੈਂਸ ਸਹੀ ਕਰ ਸਕੀਏ। ਮੈਂ ਬੇਨਤੀ ਕਰਦਾ ਸਾਰਿਆਂ ਵੀਰਾਂ ਨੂੰ, ਨੌਜਵਾਨ ਪੀੜ੍ਹੀ ਨੂੰ ਵੀ ਕਿ ਨਸ਼ਿਆਂ ਦੇ ਵਿਰੁੱਧ ਇਹ ਮੁਹਿੰਮ ਜੋੜੀਏ, ਜਿਸ ਵਿੱਚ ਆਪਾਂ ਨਸ਼ਿਆਂ ਤੋਂ ਬਚਦੇ ਹੋਏ ਯੋਗ ਕਰਕੇ, ਪ੍ਰਾਣਾਯਾਮ ਦੇ ਅਭਿਆਸ ਕਰਕੇ ਅਸੀਂ ਆਪਣਾ ਜੀਵਨ ਸੁਧਾਰ ਸਕੀਏ ਜੀ। ਧੰਨਵਾਦ ਜੀ, ਧੰਨਵਾਦ ਸਾਰਿਆਂ ਦਾ।
ਅੱਜ ਫਤਿਹਗੜ ਚੂੜੀਆਂ ਐਸਡੀਐਮ ਪੱਧਰ ਦੇ ਉੱਪਰ 11ਵਾਂ ਅੰਤਰਰਾਸ਼ਟਰੀ ਯੋਗਾ ਦਿਵਸ ਮਨਾਇਆ ਗਿਆ ਔਰ ਜਿਹਦੇ ਵਿੱਚ ਸਾਡੇ ਕੋਲ ਵੱਖ-ਵੱਖ ਡਿਪਾਰਟਮੈਂਟਸ ਜਿਹੜੇ ਨੇ, ਉਹਨਾਂ ਨੇ ਪਾਰਟਿਸਪੇਟ ਕੀਤਾ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਫਤਿਹਗੜ੍ਹ ਚੂੜੀਆਂ ਦੇ ਬਹੁਤ ਸਾਰੇ ਵਿਦਿਆਰਥੀ ਔਰ ਜਿੰਨੇ ਵੀ ਅਧਿਆਪਕ ਸਾਥੀ ਜਿਹੜੇ ਨੇ, ਉਹ ਇਸ ਯੋਗ ਦਿਵਸ ਤੇ ਪਹੁੰਚੇ ਨੇ। ਤੁਹਾਨੂੰ ਪਤਾ ਹੈ ਕਿ ਯੋਗ ਜਿਹੜਾ ਵਾ ਉਹ ਸਿਹਤ ਲਈ ਬਹੁਤ ਜ਼ਰੂਰੀ ਹੈ ਔਰ ਸੀਐਮ ਦੀ ਯੋਗਸ਼ਾਲਾ ਇਹ ਪ੍ਰੋਗਰਾਮ ਜਿਹੜਾ ਵਾ ਐਸਡੀਐਮ ਪੱਧਰ ਤੇ ਜਿਹੜਾ ਆਰਗੇਨਾਈਜ਼ ਕੀਤਾ ਹੈ, ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਐਸਡੀਐਮ ਸਾਹਿਬ ਨੇ ਆਰਗੇਨਾਈਜ਼ ਕੀਤਾ, ਉਹਦੇ ਲਈ ਉਹ ਮੁਬਾਰਕ ਦੇ।
ਮੈਂ ਯੋਗ ਦਿਵਸ ਤੇ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹੋਇਆ ਇਹੀ ਕਹੂੰਗਾ ਕਿ ਸਾਡੇ ਬ੍ਰਹਿਮੰਡ ਦੇ ਵਿੱਚ ਅਨੰਤ ਹੈ ਤੇ ਆਪਾਂ ਸਕੇਅਰਸਿਟੀ ਦੇ ਵਿੱਚ ਪਏ ਰਹਿੰਦੇ ਹਾਂ। ਸਾਨੂੰ ਅਬੰਡੈਂਸ ਦੇ ਵਿੱਚ ਜੀਣਾ ਚਾਹੀਦਾ ਤੇ ਆਪਣੀ ਸਕੇਅਰਸਿਟੀ ਵੱਲੋਂ ਅਬੰਡੈਂਸ ਵੱਲ ਵਧਦੇ ਹੋਏ ਅਨੰਤ ਨਾਲ ਜੁੜੀਏ ਤੇ ਹਮੇਸ਼ਾ ਖੁਸ਼ ਰਹੀਏ। Thank you very much.